ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਹੈਗੀ ਜੀ?
ਇਹ ਬਜਵਾੜਾ ਭੱਠਾ ਹੈ ਜੀ, ਇਹ ਹਰੀਕ੍ਰਿਸ਼ਨ ਨਗਰ, ਗਲੀ ਨੰਬਰ 3।
ਕੀ ਗੱਲਬਾਤ ਹੋਈ ਸੀ ਸੰਡੇ ਨੂੰ ਜੀ?
ਇਹ ਇਸ ਤਰ੍ਹਾਂ ਸੀਗਾ ਜੀ, ਅਸੀਂ ਸਤਸੰਗ ਤੋਂ ਆਏ ਸੀ ਸੰਡੇ ਨੂੰ 9:45 ਵਜੇ, ਵਾਪਸ ਘਰ ਨੂੰ ਆ ਰਹੇ ਸੀਗੇ ਤੇ ਜਿੱਦਾਂ ਗਲੀ 'ਚ ਮੁੜਨ ਲੱਗੇ ਪੈਟਰੋਲ ਪੰਪ ਦੇ ਸਾਹਮਣੇ ਆਪਣੇ ਘਰ ਨੂੰ, ਤੇ ਇਨ ਬਿਟਵੀਨ ਇੱਕ ਬੰਦਾ ਆਇਆ ਤੇ ਲੇਡੀਜ਼ ਸੀਗੇ, ਉਹਦੇ ਮੋਟਰਸਾਈਕਲ ਤੇ ਸੀਗੇ। ਸਾਨੂੰ ਨਾ ਮੂਹਰੇ ਕੋ ਘੇਰ ਕੇ ਖੜੇ ਹੋ ਗਏ ਦੋਨੋਂ। ਕਹਿੰਦੇ ਜੀ ਆਹ ਬਾਬਾ ਜਿਹੜਾ ਸਾਹਮਣੇ ਜਾ ਰਿਹਾ ਇਹ, ਇਹਨੂੰ ਤੁਸੀਂ ਜਾਣਦੇ ਆ? ਮੈਂ ਕਿਹਾ ਅਸੀਂ ਨਹੀਂ ਜਾਣਦੇ। ਮੈਂ ਕਿਹਾ, ਕਹਿੰਦਾ ਜੀ ਇਹ ਬਹੁਤ ਪਹੁੰਚਿਆ ਹੋਇਆ ਬਾਬਾ ਕਹਿੰਦੇ। ਤੇ ਮੈਂ ਕਿਹਾ ਕੀ ਗੱਲ ਕੀ ਹੈ? ਕਹਿੰਦੇ ਜੀ ਇੱਦਾਂ ਇੱਦਾਂ ਸਾਡੇ ਮਦਰ ਕਹਿੰਦੇ ਅੱਖਾਂ ਦੀ ਲਾਈਟ ਚੱਲ ਗਈ ਸੀ ਤੇ ਇਸ ਬਾਬੇ ਨੇ ਕਹਿੰਦਾ ਵੀ 5 ਮਿੰਟ 'ਚ ਠੀਕ ਕਰਤਾ ਕਹਿੰਦਾ। ਤੇ ਵੈਸੇ ਵੀ ਕਹਿੰਦਾ ਕੋਈ ਵੀ ਪ੍ਰੋਬਲਮ ਹੋਵੇ, ਪੈਸੇ ਵੱਲੋਂ ਹੋਵੇ, ਕਹਿੰਦੇ ਸਾਰੀਆਂ ਕਮੀਆਂ ਦੂਰ ਦੂਰ ਕਰਦਾ ਹੈ। ਤੇ ਮੈਂ ਕਿਹਾ ਵੀ ਮੈਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਕੋਈ, ਤੁਸੀਂ ਗੱਲ ਕਰ ਲਓ ਆਪੇ, ਮੈਂ ਕਿਉਂ ਪੁੱਛਾਂ ਇਹਨੂੰ। ਮੈਂ ਕਿਹਾ, ਕਹਿੰਦਾ ਨਹੀਂ ਨਹੀਂ, ਫੇਰ ਵੀ ਕਹਿੰਦਾ ਵੀ ਸਾਡੀ ਗੱਲ ਕਰਾ ਦਿਓ, ਸਾਡੇ ਨਾਲ ਤਾਂ ਬੋਲਦਾ ਨਹੀਂ ਇਹ। ਇੰਨੇ 'ਚ ਕੀ ਹੋਇਆ ਕਿ ਇਹ ਬਾਬਾ ਇਹ ਪੈਟਰੋਲ ਪੰਪ ਵੱਲ ਨੂੰ ਗਿਆ, ਇਹ ਪੈਦਲ ਹੀ ਸੀਗਾ ਇਹ। ਤੇ ਫਿਰ ਇਹਨੇ ਦੇਖਿਆ ਵੀ ਗੱਲ ਬਣ ਗਈ, ਫਿਰ ਮੁੜ ਕੇ ਸਾਡੇ ਵੱਲ ਨੂੰ ਆਉਣ ਲੱਗਾ ਤੇ ਉਸ ਦੇ ਦੌਰਾਨ ਮੈਂ ਵਾਪਸ ਘਰ ਨੂੰ ਆਉਣ ਲੱਗਾ, ਆ ਗਿਆ ਫਿਰ। ਕਿਉਂਕਿ ਇਹ ਉਹੀ ਬੰਦੇ ਲੱਗਦੇ ਆ ਜਿਹੜੇ ਕਿ ਜਿਨ੍ਹਾਂ ਨੇ ਇੱਕ ਲੇਡੀਜ਼ ਨਾਲ 15 ਤੋਲੇ ਸੋਨਾ ਲੈ ਗਏ ਸੀਗੇ ਤੇ 4.5 ਲੱਖ ਰੁਪਏ।
ਹੋ ਜੀ।
ਤੇ ਇਹ ਪਤਾ ਨਹੀਂ ਗੜ੍ਹਸ਼ੰਕਰ ਦੀ ਖਬਰ ਹੈ, ਵੈਸੇ ਉਹਨੇ ਐਡਰੈਸ ਵਗੈਰਾ ਨਹੀਂ ਵਿੱਚ ਦੱਸਿਆ, ਲੇਕਿਨ ਬੰਦੇ ਉਹੀ ਹੈ ਸੇਮ। ਇਹ ਫਰਾਡ ਕਰਨ ਵਾਲੇ ਬੰਦੇ। ਪਹਿਲੇ ਇਹਨੇ ਮੰਦਿਰ ਦਾ ਐਡਰੈਸ ਪੁੱਛਿਆ ਸਾਡੇ ਕੋਲ, ਕਹਿੰਦਾ ਵੈਸ਼ਨੋ ਮਾਤਾ ਦਾ ਮੰਦਿਰ ਕਿੱਥੇ ਹੈ? ਆ ਮਿਸਿਸ ਬੈਠੇ ਨਾਲ ਤੇ ਇਹ ਕਹਿਣ ਲੱਗੇ, ਕਹਿੰਦੇ ਜੀ ਇਹ ਚੋ ਤੋਂ ਪਾਰ ਹੈਗਾ ਉਹ। ਫਿਰ ਕਹਿਣ ਤੋਂ ਬਾਵਜੂਦ ਫਿਰ ਇਹ ਪੈਦਲ ਉਧਰੋਂ ਚਲਾ ਗਿਆ ਪੈਟਰੋਲ ਪੰਪ ਵੱਲ ਨੂੰ। ਤੇ ਸਾਨੂੰ ਸ਼ੱਕ ਹੋਇਆ ਕਿਉਂਕਿ ਹੋਰ ਵੀ ਕਹਾਣੀਆਂ ਕਹੂਣੀਆਂ ਕਾਫੀ ਲੱਪਿਆ ਸੁਣਾਉਣ ਇਹ। ਮੈਂ ਕਿਹਾ ਬੰਦਾ ਇਹ ਠੀਕ ਨਹੀਂ ਹੈ, ਮੈਂ ਕਿਹਾ ਛੱਡੋ ਪਰੇ, ਮੈਂ ਕਿਹਾ ਇਹਨੂੰ, ਮੈਂ ਕਿਹਾ ਇਹਨੇ ਹਿਪਨੋਟਾਈਜ਼ ਕਰਦੇ ਆ ਇਹ ਸਾਨੂੰ ਕਰ ਦੇਣਾ ਸੀਗਾ ਇਹਨਾਂ ਨੇ, ਵੀ ਮੈਂ ਉਸ ਤੋਂ ਪਹਿਲੇ ਨਿਕਲ ਆਇਆ। ਮੈਂ ਸਮਝ ਗਿਆ ਇਹਨਾਂ ਦੀ ਚਲਾਕੀ। ਮੈਂ ਕਿਹਾ ਪੈਸੇ ਕੁਛ ਨਹੀਂ ਮੰਗ ਕੀਤੀ।
ਤੁਹਾਡੇ ਕੋਲ ਕੋਈ ਪੈਸੇ ਦੀ ਮੰਗ?
ਕਹਿੰਦੇ ਜੀ ਥੋੜਾ ਬਹੁਤ ਜੋ ਵੀ ਹੈ ਇਹਨੂੰ ਦੇ ਦਿਓ, ਲੇਕਿਨ ਤੁਹਾਡੀ ਸਾਰੀ ਕਮੀਆਂ ਪੂਰੀ ਕਰੂਗਾ, ਜੋ ਵੀ ਕੋਈ ਪੁੱਛਣਾ ਇਹਨੂੰ ਦੱਸ ਦੂਗਾ ਤੁਹਾਨੂੰ ਕਹਿੰਦਾ।
ਪਹਿਲੇ ਵੀ ਕਦੀ ਦੇਖਿਆ ਜੀ ਉਹਨੂੰ?
ਨਹੀਂ, ਪਹਿਲੇ ਕਦੇ ਨਹੀਂ ਦੇਖਿਆ, ਪਹਿਲੀ ਵਾਰੀ ਸਾਡੇ ਨਾਲ ਇਹ ਵਾਰਦਾਤ ਹੋਈ ਹੈ।
ਤੇ ਇਹਦੀ ਇਤਲਾਹ ਵਗੈਰਾ ਕਿਸੇ ਪੁਲਿਸ ਨੂੰ ਦਿੱਤੀ ਜਾਂ ਕਿੱਦਾਂ?
ਪੁਲਿਸ ਨੂੰ ਕੋਈ ਨਹੀਂ, ਮੈਂ ਪ੍ਰੈਸ ਰਿਪੋਰਟਰ ਨੂੰ ਕਿਹਾ ਸੀਗਾ ਇੱਕ ਨੂੰ, ਉਹ ਕਹਿੰਦਾ ਮੈਂ ਘਰ ਆਉਂਦਾ। ਮੈਂ ਕਿਹਾ ਕੈਮਰੇ 'ਚ ਇਹਦੀ ਫੋਟੋ ਆਈ ਹੈ ਪੈਟਰੋਲ ਪੰਪ ਦੇ ਸਾਹਮਣੇ, ਤੇ ਕੈਮਰੇ 'ਚ ਤੁਸੀਂ ਇਹ ਸੰਡੇ ਦੇ 9:45 ਵਜੇ ਉਹ ਨਿਕਲ ਆਣੀ ਤੁਹਾਡੇ ਉੱਤੋਂ।
ਤੇ ਲੋਕਾਂ ਨੂੰ ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਇਹੋ ਜਿਹੇ ਬੰਦੇ ਜਿਹੜੇ ਘੁੰਮਦੇ ਹੈ, ਇਹ ਆਵਾਰਾਗਰਦ ਹੈਗੇ ਹੈ, ਇਹ ਲੋਕਾਂ ਨਾਲ 420 ਹਿਪਨੋਟਾਈਜ਼ ਕਰਕੇ ਲੋਕਾਂ ਨੂੰ ਲੁੱਟਦੇ ਹੈ। ਤੇ ਇਹਨੂੰ ਜ਼ਰੂਰ ਮਤਲਬ ਨੱਥ ਪਾਈ ਜਾਵੇ ਇਹਨਾਂ ਇਹੋ ਜਿਹੇ ਅਨਸਰਾਂ ਦੇ, ਤੇ ਤਾਂ ਜੇ ਲੋਕਾਂ ਨੂੰ ਮਤਲਬ ਇਹ ਲੁੱਟਣ ਤੋਂ ਬਚ ਸਕਣ ਮਤਲਬ।
ਜਦੋਂ ਤੁਹਾਨੂੰ ਮਿਲੇ ਸੀ, ਤੁਹਾਡੇ ਆਂਢ ਗੁਆਂਢ ਕੋਈ ਸੀਗਾ ਖੜਾ ਜੀ?
ਨਹੀਂ, ਸਾਡੇ ਆਂਢ ਗੁਆਂਢ ਕੋਈ ਖੜਾ ਨਹੀਂ ਸੀਗਾ। ਤੇ ਕੈਮਰੇ 'ਚ, ਕਿਉਂਕਿ ਸੰਡੇ ਵਾਲਾ ਦਿਨ ਸੀਗਾ, ਦੁਕਾਨ ਵੀ ਬੰਦ ਸੀਗੀ ਤੇ ਇਸ ਕਰਕੇ ਕੋਈ ਨਹੀਂ ਸੀਗਾ। ਆਸੇ-ਪਾਸੇ ਜੇ ਹੋਊਗਾ, ਮੈਂ ਧਿਆਨ ਨਹੀਂ ਕੀਤਾ ਕੌਣ ਖੜਾ ਸੀ, ਕੌਣ ਨਹੀਂ।
ਟਾਈਮਿੰਗ ਕੀ ਸੀਗੀ ਜੀ?
ਟਾਈਮਿੰਗ 9:45 ਵਜੇ ਜੀ।
ਕਿੰਨੇ ਸੀਗੇ ਜੀ? ਕਿੰਨੇ ਜਣੇ ਸੀਗੇ?
ਇਹ ਤਿੰਨ ਜਣੇ ਸੀਗੇ, ਦੋ ਤਾਂ ਮੋਟਰਸਾਈਕਲ, ਮੀਆਂ ਬੀਬੀ ਤਾਂ ਮੋਟਰਸਾਈਕਲ ਤੇ ਸੀਗੇ ਤੇ ਇਹ ਬਾਬਾ ਪੈਦਲ ਸੜਕ ਦੇ ਸਾਹਮਣੇ ਜਾ ਰਿਹਾ ਸੀਗਾ।
ਤੇ ਫਿਰ ਬਾਅਦ ਚ
ਇਹਨੇ ਪਰਨਾ ਜਿਹਾ ਪਾਇਆ ਸੀ, ਇਹ ਮੋਢੇ ਤੇ ਰੱਖਿਆ ਸੀਗਾ। ਇਹ ਪੈਟਰੋਲ ਪੰਪ ਵੱਲ ਨੂੰ ਜਾਣ ਪਹਿਲੇ ਇਹਨੇ ਪੁੱਛਿਆ, ਕਹਿੰਦਾ ਜੀ ਮਾਤਾ ਦਾ ਮੰਦਿਰ ਕਹਿੰਦੇ ਵੀ ਕਿੱਥੇ ਵੈਸ਼ਨੋ ਮਾਤਾ ਦਾ? ਤੇ ਮਿਸਿਸ ਨੇ ਕਿਹਾ, ਕਹਿੰਦੇ ਜੀ ਚੋਅ ਤੋਂ ਪਾਰ ਹੈ। ਤੇ ਇਹ ਸੁਣਨ ਤੋਂ ਬਾਅਦ ਫਿਰ ਇਹ ਉਹ ਪੈਟਰੋਲ ਪੰਪ ਵੱਲ ਨੂੰ ਚਲਾ ਗਿਆ।
ਤੇ ਪਤਾ ਨਹੀਂ ਲੱਗਾ ਕਿੱਧਰ ਗਿਆ ਜੀ?
ਫਿਰ ਮੈਂ ਘਰ ਨੂੰ ਆ ਗਿਆ। ਮੈਂ ਕਿਹਾ ਇਹੋ ਜਿਹੇ ਬੰਦੇ, ਮੈਂ ਜਦੋਂ ਵੀਡੀਓ ਦੇਖੀ ਮੈਂ ਇੱਕ ਲੇਡੀਜ਼ ਦੀ, ਤਾਂ ਸੇਮ ਮੈਚ ਕਰਦੀ ਸੀ ਇਸ ਬੰਦੇ ਨਾਲ, ਜੋ ਵੀ ਉਹਦੇ ਨਾਲ ਘਟਨਾ ਹੋਈ ਹੈ। ਹਿਪਨੋਟਾਈਜ਼ ਕਰਕੇ ਉਹ ਸੋਨਾ ਲੈ ਗਏ ਉਹਦੇ ਘਰੋਂ, ਬੈਂਕ ਤੋਂ ਲੈ ਗਏ, ਉਹਨੇ ਆਪ ਲੈ ਕੇ ਦਿੱਤਾ ਤੇ 4.5 ਲੱਖ ਰੁਪਈਆ ਉਹਦਾ ਲੈ ਗਏ ਸੀ। ਤੇ ਇਹ ਸੇਮ ਬੰਦੇ ਉਹੀ ਹੋ ਸਕਦੇ, ਜੇ ਕੋਈ ਇਹਨੂੰ ਫੜਿਆ ਜਾਵੇ ਤੇ ਇਹ ਬੰਦੇ ਟ੍ਰੇਸ ਹੋ ਸਕਦੇ ਆ। ਜਾਵੇ।
ਜੀ ਭੈਣ ਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਸਾਵਿਤਰੀ ਦੇਵੀ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਸ ਵਾਰਦਾਤ ਲਈ?
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਅਸੀਂ ਸਤਸੰਗ ਤੋਂ ਆਉਂਦੇ ਸੀਗੇ ਤੇ 9:45 ਕੁ ਵਜੇ ਦਾ ਟਾਈਮ ਸੀਗਾ ਤੇ ਜਿਹੜਾ ਬਾਬਾ ਸਰਦਾਰ ਸੀਗਾ ਲੰਬੇ ਜਿਹੇ, ਉਹ ਸਾਨੂੰ ਸੜਕ 'ਤੇ ਮਿਲੇ। ਉਹ ਕਹਿਣ ਲੱਗੇ ਜੀ ਮਾਤਾ ਦਾ ਮੰਦਿਰ ਕਿੱਥੇ ਹੈਗਾ? ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚੋਅ ਤੇ ਪਾਰ ਹੈਗਾ। ਉਹ ਸੜਕ ਕ੍ਰੋਸ ਕਰਕੇ ਪੈਟਰੋਲ ਪੰਪ ਵੱਲ ਨੂੰ ਚੱਲ ਗਏ ਤੇ ਅਸੀਂ ਜਿੱਦਾਂ ਗਲੀ ਟਰਨ ਕਰਨ ਲੱਗੇ ਤੇ ਉਧਰੋਂ ਮੋਟਰਸਾਈਕਲ ਤੇ ਇੱਕ ਬੰਦਾ ਸੀਗਾ ਕਿ ਤੀਵੀਂ ਸੀਗੀ ਤੇ ਉਹ ਸਾਡੇ ਉਹਨੇ ਨਾਲ ਮੋਟਰਸਾਈਕਲ ਆਪਣਾ ਲਾ ਦਿੱਤਾ ਤੇ ਇਹਨਾਂ ਦੇ ਪੈਰੀਂ ਹੱਥ ਲਾਉਣ ਲੱਗੇ ਬੰਦਾ। ਪੈਰੀਂ ਹੱਥ ਲਾ ਕੇ ਤਾਂ ਫਿਰ ਪੁੱਛਣ ਲੱਗ ਪਏ ਵੀ ਇੱਦਾਂ ਇੱਦਾਂ ਸਾਡੇ ਮਾਤਾ ਦੇ ਅੱਖਾਂ ਦੀ ਲਾਈਟ ਇਹਨਾਂ ਨੇ ਠੀਕ ਕੀਤੀ ਹੈ, ਬਹੁਤ ਪਹੁੰਚੇ ਹੋਏ ਬਾਬਾ ਹੈਗੇ ਆ ਤੇ ਪੈਸੇ ਦੀ ਵੀ ਤੁਸੀਂ ਇਹਨਾਂ ਨੇ ਮੰਗ ਕੀਤੀ ਥੋੜ੍ਹੇ ਬਹੁਤ, ਕਹਿੰਦੇ ਤੁਸੀਂ ਦਿਓ ਤੇ ਤੁਸੀਂ ਕਰੋੜਾਂ 'ਚ ਹੋ ਜਾਓਗੇ। ਤਾਂ ਕਿ ਉਹ ਬੰਦਾ ਕਹਿੰਦਾ ਵੀ ਅੱਜ ਸਾਡੇ ਕੋਲ ਇੰਨਾ ਪੈਸਾ ਹੈਗਾ ਵੀ ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ ਹੈਗੀ ਹੈ। ਤੇ ਫਿਰ ਸਾਨੂੰ ਸਮਝ ਨਾ ਆਈ ਵੀ ਬੰਦਾ ਕੀ ਕਹਿ ਰਿਹਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਤੁਸੀਂ, ਇੱਦਾਂ ਹੀ ਕਹਿੰਦੇ ਮੈਂ ਕਿਹਾ। ਤੇ ਅਸੀਂ ਫਿਰ ਜਦੋਂ ਉਹ ਮੁੜ ਕੇ ਫਿਰ ਪੈਟਰੋਲ ਪੰਪ 'ਤੇ ਬਾਬਾ ਫੇਰ ਆ ਗਿਆ ਤੇ ਫਿਰ ਬਾਬੇ ਨੂੰ ਪੁੱਛਣ ਲੱਗੇ, ਉਹ ਕਹਿੰਦੇ ਬਾਬੇ ਤੁਸੀਂ ਕਿੱਥੇ? ਤੇ ਬਾਬੇ ਨੇ ਕਿਹਾ ਤੁਸੀਂ ਮੇਰੇ ਮਗਰ ਮਗਰ ਘੁੰਮੀ ਜਾਂਦੇ ਆ। ਇੰਨਾ ਉਹਨੇ ਕਿਹਾ, ਫਿਰ ਅਸੀਂ ਆਪਣੇ ਘਰ ਵੱਲ ਨੂੰ ਆ ਗਏ ਬਸ।
ਨਹੀਂ, ਜਿਹੜੇ ਤੁਹਾਡੇ ਵਰਗੇ ਭੈਣ ਭਰਾ ਹੈਗੇ ਆ ਜਾਂ ਭੈਣਾਂ ਹੈਗੀਆਂ ਜਾਂ ਪ੍ਰਸ਼ਾਸਨ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਦਾਂ ਦੇ ਲੋਕਾਂ ਤੋਂ ਬਚਣਾ ਚਾਹੀਦਾ। ਕੋਈ ਵੀ ਘਰ ਆਵੇ ਜਾਂ ਕੋਈ ਬੰਦਾ ਤੁਹਾਨੂੰ ਇੱਦਾਂ ਦੇ ਗੱਲਾਂ ਕਰੇ ਤਾਂ ਇਹਨਾਂ ਤੋਂ ਬਚਣਾ ਚਾਹੀਦਾ। ਤੇ ਇਹ ਜਿਹੜਾ ਹੈਗਾ ਬਹੁਤ ਵੱਡਾ ਫਰਾਡ ਹੈਗਾ, ਇਹ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਹੈਗੇ ਆ ਔਰ ਬਹੁਤ ਮਤਲਬ ਸਾਰਿਆਂ ਨਾਲ, ਕਿਸੇ ਨਾਲ ਵੀ ਹੋ ਸਕਦਾ। ਤੇ ਸਾਡੇ ਨਾਲ ਵੀ ਇੱਦਾਂ ਹੀ ਸੀਗਾ। ਫਿਰ ਅਸੀਂ ਜ਼ਿਆਦਾ ਦੇਰ ਖੜ੍ਹੇ ਨਹੀਂ ਹੋਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਘਰ ਚੱਲੋ, ਅਸੀਂ ਬਸ ਤੋਂ ਬਾਅਦ ਅਸੀਂ ਘਰ ਨੂੰ ਆ ਗਏ। ਤੇ ਇਹਨਾਂ ਬੰਦਿਆਂ ਨੂੰ ਜਿਹੜਾ ਹੈਗਾ ਤੇ ਟਰੇਸ ਕਰਕੇ ਇਹਨਾਂ ਨੂੰ ਫੜਨਾ ਚਾਹੀਦਾ, ਤਾਂ ਹੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਹਾਂ, ਇੱਦਾਂ ਦਾ ਬੰਦੇ ਹੈਗੇ ਆ ਤੇ ਉਹਨਾਂ ਤੋਂ ਬਚਣਾ ਚਾਹੀਦਾ। Thank you.